ਸਿੱਧਾਂ ਨੇ ਕਿਹਾ ਗੁਰੂ ਨਾਨਕ ਜੀ ਨੂੰ, ਮਹਾਰਾਜ ਰੂਹਾਨੀਅਤ ਵਿੱਚ ਤਰੱਕੀ ਕਿਵੇਂ ਹੋ ਸਕਦੀ ਹੈ? ਗੁਰੂ ਜੀ ਕਹਿੰਦੇ, ਜੋਗੀ ਰਾਜ, ਕੁਝ ਛੋਟੇ ਛੋਟੇ ਪਾਪ ਗੁਨਾਹ ਇਹੋ ਜਿਹੇ ਹੁੰਦੇ, ਬੰਦਾ ਨਹੀਂ ਚਾਹੁੰਦਾ, ਆਪੇ ਹੀ ਹੋ ਜਾਂਦੇ ਨੇ। ਜਿਵੇਂ ਤੁਰਿਆ ਜਾਂਦਾ, ਕੋਈ ਨਹੀਂ ਚਾਹੁੰਦਾ ਮੇਰੇ ਕੱਪੜੇ ਗੰਦੇ ਹੋਣ, ਹਵਾ ਚੱਲੀ, ਘੱਟਾ ਉੱਡ ਕੇ ਲੱਗ ਗਿਆ, ਗੰਦੇ ਹੋ ਗਏ। ਮਾੜਾ ਮੋਟਾ ਪਾਣੀ ਪੂਣੀ ਪਾਇਆ, ਝਾੜਿਆ, ਉਹ ਘੱਟਾ ਲਹਿ ਗਿਆ। ਪਰ ਜਿਹੜੇ ਦਾਗ ਨੇ ਨਾ ਤਾਂ ਉੱਡ ਕੇ ਲੱਗਦੇ ਨੇ ਤੇ ਨਾ ਇਹ ਝਾੜਿਆਂ ਲਹਿੰਦੇ ਨੇ। ਮੂਤ ਪਲੀਤੀ ਕੱਪੜ ਹੋਏ ਦੇ ਸਮੁਨ ਲਈਆ ਉਹ ਧੋਏ, ਪਰੀਆ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਜੋਗੀ ਰਾਜ ਨਾਥ ਜੀ, ਉਹ ਜਿਵੇਂ ਮਿਹਨਤ ਕਰਕੇ ਦਾਗ ਲਾਈ ਦੀ ਬੰਦਗੀ ਕਰ ਕਰਕੇ ਕਰ ਕਰਕੇ ਦੋਸ਼ਾਂ ਦੇ ਦਾਗ ਤਾਂ ਉਤਰਦੇ ਨੇ। ਉਹਨਾਂ ਦੇ ਬਾਣੀ ਵਿੱਚ ਦਾਗ ਦੋਸ਼ ਚੱਲਿਆ ਮੋਹ ਲਾਏ, ਦਰਗਹਿ ਬੈਸਣ ਨਾਹੀ ਪਾਏ। ਸੋ ਜਿਨ੍ਹਾਂ ਨੂੰ ਇਹ ਜਿਹੇ ਪਾਪਾਂ ਰੂਪੀ ਦੋਸ਼ਾਂ ਦੇ ਦਾਗ ਲੱਗੇ ਹੋਏ ਨੇ, ਗੁਰੂ ਨਾਨਕ ਜੀ ਕਹਿੰਦੇ ਗੱਲੀਂ ਬਾਤੀਂ ਨਹੀਂ ਲਹਿੰਦੇ ਹੁੰਦੇ। ਸਾਬਣ ਭਾਵੇਂ ਸਵਾ ਮਣ ਕੋਲ ਰੱਖੋ, ਕੱਪੜਿਆਂ ਨੂੰ ਦਾਗ ਲੈ ਜਾਓ ਜੀ, ਲੈ ਜਾਓ ਜੀ, ਉਹ ਨਹੀਂ ਲੱਗਣਗੇ ਜਿੰਦੇ ਰਗੜਾਂਗੇ। ਇਸੀ ਤਰ੍ਹਾਂ ਹੀ ਜਦੋਂ ਆਪਾਂ ਸਿਮਰਨ ਕਰਾਂਗੇ ਫਿਰ ਬੁੱਧ ਉਜਲੀ ਹੋ ਜਾਏਗੀ, ਫਿਰ ਬੁੱਧ ਨੂੰ ਗਿਆਨ ਹੋ ਜਾਏਗਾ, ਫਿਰ ਇਹਦੀ ਮੁਕਤੀ ਹੋ ਜਾਏਗੀ। ਗਿਆਨ ਸਾਧ ਸੰਗਤ ਬੁੱਧ ਨੂੰ ਹੁੰਦਾ, ਸੁਰਤੀ ਨੂੰ ਨਹੀਂ ਹੁੰਦਾ। ਬੜੇ ਬੜੇ ਸਾਡੇ ਦੇਸ਼ ਵਿੱਚ ਬ੍ਰਹਮ ਗਿਆਨੀ ਇਕੱਠੇ ਹੋ ਕੇ ਇੱਕ ਇੱਕ ਅੱਖਰ ਦਾ ਤੱਤ ਕੱਢਿਆ ਹੋਇਆ ਹੈ। ਸਾਡੇ ਤਾਂ ਸੁਣਨਾ ਹੀ ਭਾਰਾ ਹੁੰਦਾ, ਭਾਵੇਂ ਕਿਸੇ ਦੀ ਕਿੰਨੀ ਮਿਹਨਤ ਹੋਵੇ, ਕਈ ਤਾਂ ਸੁੱਤੇ ਹੀ ਰਹਿੰਦੇ ਵੀ ਇਹ ਵਾਧੂ ਦਾ ਕੰਮ ਹੈ ਭਾਈ। ਇੱਕ ਇੱਕ ਅੱਖਰ ਕਲਿਆਣ ਦੀ ਕਰਨ ਦੀ ਮਨੁੱਖ ਦੀ ਤਾਕਤ ਰੱਖਦਾ ਹੈ, ਇਹ ਕੋਈ ਦੁਨਿਆਵੀ ਗੱਲਾਂ ਬਾਤਾਂ ਨਹੀਂ। ਸੋ ਲਿਵ ਲੱਗੀ ਤਿਸ ਨੂੰ ਤੋਤਿਓ ਨਿਤ ਪੜਾਏ ਕਰੇ ਅਸੋਤਾ, ਪਤਿਤ ਉਧਾਰਨ ਰਾਮ ਨਾਮ ਦੁਰਮਤ ਪਾਪ ਕਲੇਵਰ ਤੋਤਾ। ਅੰਤਕਾਲ ਜਮ ਜਾਲ ਤੋੜ ਨਰਕਾਂ ਵਿੱਚ ਨ ਖਾਧੋ ਸੁ ਗੋਤਾ, ਗਈ ਬਕੁੰਠ ਭਵਾਨ ਚੜ। ਕਿੱਥੇ ਕੁੰਭੀ ਨਰਕ ਚ ਵਾਸਾ ਹੋਣਾ ਸੀ, ਆਉਂਦਾ ਨਾ ਪਾਣੀ ਵਿੱਚ। ਏਕ ਨਿਮਖ ਕਾਮ ਸਵਾਦ ਕਾਰਨ ਕੋਟ ਦਿਵਸ ਨਰਕ ਥਿਰ ਥੀਐ। ਥੋੜੇ ਜਿਹੇ ਪਾਪ ਦੇ ਬਦਲੇ ਵਿੱਚ ਇੱਕ ਕਰੋੜ ਦਿਨ ਨਰਕ ਵਿੱਚ ਰਹਿਣ ਵਾਸਤੇ ਮਿਲਦਾ ਹੈ। ਇਸੇ ਤਰ੍ਹਾਂ ਚੰਗੇ ਕੰਮਾਂ ਦਾ ਏਕ ਨਿਮਖ ਸਿਮਰਨ ਮੇ ਜੀਆ, ਇਵੇਂ ਥੋੜਾ ਜਿਹਾ ਟਾਈਮ ਸਿਮਰਨ ਵਿੱਚ ਲਾਇਆ, ਇੱਕ ਨਿਮਖ ਅੱਖ ਚਮਕਣ ਜਿੰਨਾ, ਜ਼ਿਆਦਾ ਨਹੀਂ ਲਾਇਆ। ਕੋਟ ਬਕੁੰਠੇ ਪਾਏ, ਏਕ ਪਲਕ ਸੁਖ ਸਾਗਰ ਸਮਾਗਮ ਕੋਟ ਬਕੁੰਠੇ ਪਾਏ। ਇੱਕ ਪਲਕ ਗੁਰੂ ਦੀ ਹਜ਼ੂਰੀ ਵਿੱਚ ਆਇਆ ਸਾਧ ਸੰਗਤ ਵਿੱਚ, ਉਹਦੇ ਬਦਲੇ ਵਿੱਚ ਕਰੋੜ ਦਿਨ ਬਕੁੰਠ ਧਾਮ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਇਹਨੂੰ ਰਹਿਣ ਵਾਸਤੇ ਮਿਲਦਾ ਹੈ। ਜੇ ਕਿਤੇ ਗੁਰੂ ਵਾਲਾ ਹੀ ਬਣ ਜਾਏ ਫਿਰ ਤਾਂ ਗੱਲ ਹੀ ਮੁੱਕੀ, ਜੰਮਣ ਮਰਨਾ ਤਿੰਨ ਕੋ ਜੋ ਹਰ ਲੜ ਲਾਗੇ। ਸੋ ਇਸ